Bye.
ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਆਏ ਹਾਂ ਅੱਜ ਕਪਾਲ ਮੋਚਨੇ, ਮੱਥਾ ਟੇਕਣ ਜਾ ਰਹੇ ਹਾਂ ਮੰਤਰਾ ਦੇਵੀ ਮਾਤਾ ਦੇ ਨਾਂ, ਚੜ੍ਹਾਈ ਚੜ੍ਹ ਕੇ। ਗਾਹਾਂ ਰਸਤੇ 'ਚ ਬਣਾਵਾਂਗੇ ਵੀਡੀਓ। ਨਹੀਂ ਲੰਘੇ। ਉਹ ਲੈ ਜਾਂਦੇ ਪਏ, ਉਹ ਲੈ ਜਾਂਦੇ ਪਏ ਲਵੀ ਹੁਣੀ ਉਹਦੇ। ਆ ਜਾਓ, ਆ ਜਾਓ। ਇਹਨੂੰ ਸਾਈਡ ਚੇਂਜ ਕਰੇਂਗੇ ਤਾਂ ਉਧਰ ਨੂੰ।
ਬੰਦ ਕਰਕੇ।
ਕੰਡੇ।
ਕੀ ਕਹਿੰਦਾ?
ਕਹਿੰਦਾ ਜਸ਼ਨ ਦਾ ਹੱਥ ਫੜਨਾ, ਤੇਰਾ ਨਹੀਂ ਫੜਨਾ। ਮੈਂ ਕਿਹਾ ਮੇਰੇ ਹੱਥ 'ਚ ਕੰਡੇ।
ਹੁਣ ਲੱਗਦਾ ਹੋਣਾ ਵੀ ਡੈਡੀ ਦੇ ਹੱਥ 'ਚ ਕੰਡੇ ਨੇ। ਅੱਜ ਕੱਲ੍ਹ ਨਹੀਂ ਮੁੰਡੇ ਹੱਥ ਫੜਦੇ ਬਾਪਿਆਂ ਦਾ ਇਹ।
ਮੈਂ ਕਿਹਾ ਹਾਂ ਪੱਥਰ ਆ, ਦੇਖਿਆ।
ਹਾਂ, ਇਹ ਤਾਂ ਉੱਡਣੇ ਸੱਪ ਬਣਦੇ ਨੇ।
ਨਾਲੇ ਤਾਂ ਸੱਪ ਵੀ ਫਿਰਦੇ ਆ।
ਵੀ ਦੇਖੋ। ਚਲੋ, ਚਲੋ, ਚਲੋ।
ਆਪਣੇ ਪਾਏ ਆ ਬੂਟ।
ਮੇਰੇ ਵੀ ਬੂਟ। ਚਲੋ ਡੈਡੀ।
ਖੜ ਜਾ, ਮੈਨੂੰ ਪਾਰ ਕਰ ਲੈਣ ਦੇ, ਫੋਨ ਜੇਬ ਚ ਪਾ ਲੈਣ ਦੇ। ਧਿਆਨ ਨਾਲ, ਧਿਆਨ ਨਾਲ ਬੇਟੇ। ਪਰਾਂ ਹੱਥ ਫੜਨ ਦੇ ਮੈਨੂੰ। ਹਾਂ, ਏਦਾਂ ਇਹਦੇ ਵਿੱਚ ਦੀ।
ਟੱਪਣੇ।
ਉਹ ਠੰਡਾ ਪਾਣੀ ਆ। ਹੱਥ ਫੜ ਲੈ ਮਾਮਾ। ਮਾਂ ਚੱਪਲ। ਇਹ ਉੱਚੇ ਉੱਚੇ ਪਹਾੜ ਚੜ੍ਹਦੇ ਨੇ ਚੜ੍ਹਾਈਆਂ।
ਧਿਆਨ ਨਾਲ, ਧਿਆਨ ਨਾਲ।
ਕਿੱਡੀ ਕਿੱਡੀ ਹੈ ਨਾ, ਦੇਖੋ ਉਹਦੇ ਇੱਕ ਆ ਰਹੀ।
ਕਿੱਡੇ ਕਿੱਡੇ ਜਾਲੇ ਲੱਗੇ ਹੋਏ ਜੀ, ਦੇਖੋ ਇੱਥੇ ਰਾਹ ਦੇ ਵਿੱਚ।
ਮੱਕੜੀ ਵੀ ਐਡੀ ਐਡੀ ਆ ਨੇ।
ਮੰਤਰਾ ਦੇ ਵੀ ਚੜ੍ਹਦੇ ਨਾ ਜਦੋਂ ਉਦੋਂ ਇੱਥੇ ਵੀ ਸੀਗਾ ਬਹੁਤ ਵੱਡਾ ਜਾਲ।
ਐਡੀ ਐਡੀ ਮੱਕੜੀਆਂ ਨੇ।
ਹੋਰ ਕਿੱਡੀ ਮੱਕੜੀ ਆ ਉਹ, ਸ਼ਾਇਦ ਹੀ ਦਿਖੇ ਜੇ ਵੀਡੀਓ 'ਚ। ਉਹ ਤੇ ਬਹੁਤ ਵੱਡੀ ਆ, ਵੱਡੀ ਕਿੱਥੇ ਆ ਪੂਰੀ। ਹਾਂ, ਚੱਲਿਆ ਚੱਲ। ਓਹੋ, ਸੂਰਜ ਦੀ ਕਿਰਨਾਂ ਪੈਂਦੀ ਹੋਈ ਜੰਗਲਾਂ ਵਿੱਚ ਦੀ। ਵਾਹ ਵਾਹ ਜੀ ਵਾਹ।
ਪੀਣੀ ਹੈ?
ਨਹੀਂ ਨਹੀਂ, ਪੀਓ ਤੁਸੀਂ। ਹਲੇ ਇੱਥੇ ਇੰਨਾ ਰਸ਼ ਚਾਲੂ ਨਹੀਂ ਹੋਇਆ। ਕੱਲ 2 ਤਰੀਕ ਤੋਂ ਪੂਰਾ ਰਸ਼ ਚਾਲੂ ਹੋ ਜਾਂਦਾ ਵਾ। ਉਹ ਮੁੰਡੇ ਆਪਣੇ ਗਾਂਹ ਗਾਂਹ ਪਹੁੰਚ ਕੇ ਰੈਸਟ ਕਰ ਰਹੇ ਨੇ, ਬੈਠੇ ਹੋਏ ਨੇ। ਹੌਲੀ ਹੌਲੀ ਬਸ ਚੜ੍ਹਾਈ ਚੜ੍ਹੀ ਜਾਂਦੇ ਆ। ਮਿਲਦੇ ਆ ਤੁਹਾਨੂੰ ਗਾਂਹ ਵਾਲੇ ਮੋੜ ਤੇ। ਹੌਲੀ ਹੌਲੀ ਚੜ੍ਹੀ ਜਾਵੇ ਬੰਦਾ ਬਸ। ਮੇਰਾ ਨਾ ਸਾਰਾ ਜ਼ੋਰ ਇੱਧਰਲੀ ਲੱਤ ਨਾਲ ਲੱਗ ਜਾਂਦਾ ਜੀ, ਚਰਾੜ ਆ। ਤਾਂ ਤਾਂ ਚੜ੍ਹ ਜਾਂਦਾ, ਲੱਤ ਥੱਕ ਜਾਂਦੀ ਇੱਧਰਲੀ। ਉਹ ਰਹਿੰਦੇ ਥੱਲੇ ਜਿੱਥੋਂ ਸਟਾਰਟਿੰਗ ਕਰਦੇ ਆ, ਅੱਧੇ 'ਚ ਪਹੁੰਚ ਚੁੱਕੇ ਆ। ਉਹ ਮੰਦਰ, ਉਹ ਗੱਡੀ ਖੜੀ ਆ ਆਪਣੀ ਥੱਲੇ ਜੀ। ਇੱਧਰ ਆਪਣੇ ਮੁੰਡੇ ਚੜ੍ਹੀ ਜਾਂਦੇ ਆ ਚੜ੍ਹਾਈ। ਦੇਖੋ ਪਹਾੜੀਆਂ, ਹਾਂ, ਹਰਿਆਲੀ ਹਰਿਆਲੀ। ਉਹ ਉੱਥੋਂ ਚੱਲ ਕੇ ਆਂਦੀ ਆ ਸੰਗਤ ਸਾਰੀ ਥੱਲਿਓਂ। ਹੁਣ ਆਪਾਂ ਗਾਂਹ ਚੜ੍ਹਨਾ ਵਾ, ਗਾਂਹ ਵਾਲੇ ਮੋੜ ਤੇ ਮਿਲਾਂਗੇ ਜੀ। ਆਹ ਧੁੱਪ ਦੀਆਂ ਕਿਰਨਾਂ ਪੈਂਦੀਆਂ ਪਹਾੜਾਂ ਤੇ ਬਈ, ਸੂਰਜ ਦੀ ਰੋਸ਼ਨੀ। ਹੌਲੀ ਹੌਲੀ ਤਾਂਹ ਨੂੰ ਚੜ੍ਹਦੇ ਹੋਏ। ਆ ਜਾ, ਆ ਜਾ, ਆ ਜਾ। ਆ ਜਾ, ਆ ਜਾ।
ਪੈਂਦੇ ਨਾ ਲਲਕਾਰੇ ਥੱਲੋਂ। ਮਾਤਾ ਦੇ ਦਰਸ਼ਨ ਕਰ ਲਏ ਜੀ। ਦਰਸ਼ਨ ਕਰਕੇ ਹੁਣ ਵਾਪਸ ਮੁੜ ਰਹੇ ਆ ਉੱਪਰੋਂ। ਵਾਪਸੀਆਂ ਪਾ ਲੀਆਂ ਆਪਾਂ ਹੁਣ। ਓ ਵਾਹ ਮੇਰੇ ਸ਼ੇਰ ਵਾਹ, ਆਜਾ ਆਜਾ।
ਕਿਵੇਂ ਲਾਲ ਹੋਈ ਫਿਰਦਾ।
ਆਜਾ ਮੇਰੇ ਸ਼ੇਰ, ਆਓ ਆਓ। ਚੱਲਿਆ ਚੱਲਿਆ। ਵਾਹ ਤੇਰੀ ਹਿੰਮਤ ਮਾਰੀ ਮੁੰਡਿਆ, ਬਹੁਤ ਚਿਰ ਤੈਨੂੰ ਉਡੀਕਿਆ ਮੈਂ। ਮੱਥਾ ਟੇਕ ਕੇ ਵਾਪਸ ਆਈ ਚੱਲਦੇ ਹਾਂ ਹੌਲੀ ਹੌਲੀ, ਠੀਕ ਆ? ਮੱਥਾ ਟੇਕ ਕੇ ਆਪਣੇ ਮੁੰਡੇ ਸਾਰੇ ਖੜੇ ਸੀ। ਜਸ਼ਨ, ਅਵੀ, ਪਿੱਤਾ, ਦਿਲ।
ਦਿਲ।
ਦਿਲ ਕਹਿੰਦੇ ਆਪਾਂ ਨੂੰ, ਦਿਲਪ੍ਰੀਤ ਨੂੰ ਦਿਲ। ਹੁਣ ਦਮ ਦੁਮ ਲੈ ਲਿਆ ਸੀ ਸਾਰਿਆਂ ਨੇ, ਬ੍ਰੇਕ ਕਰ ਲਈ। ਹੁਣ ਅਸੀਂ ਵਾਪਸੀ ਪਾਣੀ ਆ, ਵਾਪਸੀ। ਠੀਕ ਆ ਨਾ ਮੁੰਡਿਓ?
ਚਲੋ।
ਹੌਲੀ ਹੌਲੀ ਪਾਉਂਦੇ ਆ, ਬਾਕੀ ਬੰਦੇ ਆਪਣੇ ਆ ਰਹੇ ਨੇ ਮੱਥਾ ਟੇਕ ਕੇ ਉੱਥੋਂ, ਉਹ ਹੌਲੀ ਹੌਲੀ ਆ ਜਾਣਗੇ। ਓਕੇ ਜੀ, ਬਾਕੀ ਥੱਲੇ ਜਾ ਕੇ ਪਾਉਂਦੇ ਆ ਜੀ।
ਬਾਏ।
ਦੇਖ ਲਾ, ਉਹ ਇਹਨਾਂ ਨੂੰ ਪਤਾ ਨਹੀਂ ਹੁੰਦਾ ਬਲੌਗਾਂ ਬਾਰੇ, ਪਤਾ ਤੇ ਲਾ ਬੱਚਿਆਂ ਨੂੰ ਵੀ ਬਲੌਗ ਪਾਉਂਦੇ ਨੇ। ਇੱਥੇ ਰਸਤਿਆਂ 'ਚ ਮਿਲਦੇ ਜੀ ਮੱਕੀ ਦੀਆਂ ਰੋਟੀਆਂ, ਸਰ੍ਹੋਂ ਦਾ ਸਾਗ, ਨਾਲ ਚਾਹ। ਖਾ ਪੀ ਕੇ ਜਾ। ਮੁੰਡੇ ਭੱਜੂ ਭੱਜੂ ਬਾ ਕਰਦੇ ਓਏ, ਤੁਰੇ ਚਲੋ, ਤੁਰੇ ਚਲੋ।
ਜਲਦੀ ਆਪਨੇ ਬੋਲਣਾ ਥਾ। ਵਾਹਿਗੁਰੂ ਤੈਨੂੰ ਸੁਖੀ ਰੱਖੇਗਾ। ਵੀਰ ਜੀ ਕਰ ਦੇ।
ਜਹਾਂ ਸੇ ਇੱਥੋਂ ਮੱਥਾ ਟੇਕ ਕੇ ਮੰਦਰ ਦੀ ਸ਼ੁਰੂਆਤ ਹੁੰਦੀ ਹੈ ਜੀ ਸਾਰਿਆਂ ਦੀ। ਰਾਮਾਂਤਰਾ ਦੇਵੀ ਜਾਣ ਲਈ ਇੱਥੋਂ ਲੋਕ ਆਉਂਦੇ ਨੇ, ਇੱਥੇ ਮੱਥਾ ਟੇਕਦੇ ਨੇ। ਉਹ ਸਿੱਧਾ ਥੱਲੇ ਚਲੇ ਨਦੀ ਪਾਰ ਕਰਕੇ ਚੜ੍ਹਾਈ ਚੜ੍ਹ ਕੇ। ਉਹ ਮੰਦਰ ਆ।